ਕੇਜਰੀਵਾਲ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਵੀ ਕੇਜਰੀਵਾਲ ਨੇ ਇੱਥੇ ਆਣਾ, ਕਿ ਪਹਿਲੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਅਜੇ ਤੱਕ ਤੇ ਚਾਰਾਂ ਸਾਲਾਂ ਕੋ ਭਗਵੰਤ ਮਾਨ ਹੀ ਨਸ਼ਾ ਮੁਕਤ ਨਹੀਂ ਹੋਇਆ। ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਆਪ, ਇਹਦਾ ਦੋ ਵਜੇ ਦੁਪਹਿਰ ਦਾ ਮੀਟਰ ਡਾਊਨ ਹੋ ਜਾਂਦਾ। ਮੈਨੂੰ ਅਫਸੋਸ ਹੋਇਆ ਡਿੰਪਾ ਜੀ, ਮੈਂ ਸਾਰੇ ਹਲਕੇ ਚੋਂ ਜਾ, ਹਰ ਮਾਂ ਨੇ, ਮੈਂ ਝਬਾਲ ਪਿਛਲੇ ਦਿਨ ਹੀ ਗਿਆ ਸੀ, ਇਕੱਠ 'ਚ ਹਰ ਬੀਬੀ ਨੇ ਤੇ ਮਾਂ ਨੇ ਇੱਕੋ ਗੱਲ ਕਹੀ, ਬਾਜਵਾ ਸਾਹਿਬ ਸਾਨੂੰ ਕੁਝ ਨਹੀਂ ਜੇ ਚਾਹੀਦਾ, ਸਾਡੀ ਜਾਨ ਤੇ ਸਾਡੇ ਬੱਚਿਆਂ ਦੀ ਜਾਨ ਨਸ਼ੇ ਤੋਂ ਕਿਸੇ ਹਿਸਾਬ ਨਾਲ ਚਾਹੀਦੀ। ਇਹ ਸਹੀ ਹੈ ਕਿ ਨਹੀਂ ਜੀ? ਕੋਈ ਘਰ ਹੀ ਹੈ ਨਹੀਂ, ਸਾਰੇ ਪੰਜਾਬ ਦਾ ਇਹ ਹਾਲ ਹੈ, ਬਟ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦਾ। ਤੇ ਮੈਂ ਕੱਲ ਮੈਨੂੰ ਇੱਕ ਹਿੱਸੇ ਜਾਣਾ ਪਿਆ ਤਰਨਤਾਰਨ ਸ਼ਹਿਰ ਦੇ, ਕੁਰਬਲ ਕੁਰਬਲ ਕਰਦੇ ਬੱਚੇ, ਅਫਸੋਸ ਨਾਲ ਕਹਿਣਾ ਪੈਂਦਾ, ਗੱਡੀਆਂ ਪੁਲਿਸ ਦੀਆਂ ਦੋ ਮੇਰੇ ਅੱਗੇ ਹੁੰਦੀਆਂ, ਇੱਕ ਦੋ ਪਿੱਛੇ ਹੁੰਦੀਆਂ, ਚਾਰ ਨੌਜਵਾਨ ਬੱਚੇ ਸੜਕ ਤੇ ਬੈਠੀ ਨਸ਼ਾ ਲਾਈ ਜਾਂਦੇ, ਸੜਕ ਤੇ ਬੈਠੇ, ਕੋਈ ਉਹਨਾਂ ਨੂੰ ਡਰ ਖੌਫ ਹੀ ਹੈ ਨਹੀਂ ਕਿ ਕੋਈ ਪੁਲਿਸ ਸਾਇਰਨ ਮਾਰਦੀ ਆ ਰਹੀ। ਤੇ ਪਿੰਡ 'ਚ ਵੀ ਮੈਂ ਅਹਿਸਾਸ ਕਰ ਸਕਦਾ ਸੀ, ਨਜ਼ਰਾਂ ਤੋਂ ਅੱਖ 'ਚ ਅੱਖ ਪਾ ਕੇ ਪਤਾ ਲੱਗ ਜਾਂਦਾ ਕਿ ਇਹ ਤੇ ਸਾਡੀ ਕੌਮ ਜਾ ਕਿੱਧਰ ਨੂੰ ਰਹੀ ਹੈ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਮੇਰੀ ਇਹ ਭੈਣੋ ਤੇ ਮਾਓ, ਹੱਥ ਜੋੜ ਕੇ ਮੇਰੀ ਝੋਲੀ ਅੱਡ ਕੇ, ਆ ਬੱਚਿਓ ਇੱਧਰ ਗੱਲ ਸੁਣੋ, ਇੱਧਰ ਆ ਲੜਕੀ ਨੂੰ ਕਹੋ ਥੋੜੀ ਜਿਹੀ ਬੇਟਾ ਇੱਧਰ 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 ਗੱਲ ਸੁਣੋ ਬੇਟਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਜੇ ਤੁਸੀਂ ਸੰਜੀਦਗੀ ਨਾਲ ਚਾਹੁੰਦੇ ਹੋ ਕਿ ਨਸ਼ਾ ਹਟੇ ਤੇ ਕੋਈ ਤਗੜਾ ਲੀਡਰ ਲਿਆਉਣਾ ਪੈਣਾ, ਕੋਈ ਇਹੋ ਜਿਹੀ ਜਮਾਤ ਲੈ ਕੇ ਆਓ ਜਿਹੜੀ ਪੁਲਿਸ ਤੇ ਕੰਟਰੋਲ ਕਰ ਸਕੇ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਚੌਵੀ ਘੰਟਿਆਂ 'ਚ ਜੇ ਕੋਈ ਥਾਣੇ ਥਾਣੇਦਾਰ ਦੀ ਮਨਸ਼ਾ ਹੋਵੇ ਨਾ, ਥਾਣੇਦਾਰ, ਸਵਾਲ ਹੀ ਪੈਦਾ ਨਹੀਂ ਨਸ਼ਾ ਵਿਕ ਜੇ, ਜੇ ਪੁਲਿਸ ਰਲੀ ਨਾ ਹੋ। ਇਹ ਸਾਰਾ ਨਸ਼ਾ ਜਿਹੜਾ ਬਕਾਇਦਾ ਤੌਰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਯਕੀਨ ਦਵਾਨਾ, ਬੜਿਆਂ ਨੇ ਅੱਗੇ ਵੀ ਯਕੀਨ ਦਵਾਇਆ ਤੁਹਾਨੂੰ, ਫੇਲ ਹੋਏ ਨੇ, ਬਟ ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਅਸੀਂ ਆਪਣੀ ਕੌਮ ਬਚਾਉਣੀ। ਜਿੰਨਾ ਤੁਹਾਨੂੰ ਇਸ ਟਾਈਮ ਦਰਦ ਹੈ, ਸਾਨੂੰ ਓਨਾ ਹੀ ਦਰਦ ਸਾਨੂੰ, ਕਿਉਂਕਿ ਨਿਰਾ ਤੁਹਾਡੇ ਪਿੰਡਾਂ ਤੱਕ ਹੀ ਨਹੀਂ, ਇਹ ਨਸ਼ਾ ਚੰਡੀਗੜ੍ਹ ਤੱਕ ਪਹੁੰਚ ਚੁੱਕਿਆ। ਭਾਵੇਂ ਕੋਈ ਗਰੀਬ ਘਰ ਹੈ, ਭਾਵੇਂ ਅਮੀਰ ਘਰ ਹੈ, ਅਫਸਰਾਂ ਦੇ ਘਰਾਂ ਦੇ ਨਿਆਣਿਆਂ ਤੱਕ ਇਹ ਪਹੁੰਚ ਗਏ। ਹੁਣ ਤੇ ਪਰਮਾਤਮਾ ਦੀ ਮਿਹਰ ਮੈਂ ਸਮਝਦਾ ਉਸ ਘਰ ਦੇ ਵਿੱਚ ਜਿੱਥੇ ਮੁੰਡਾ ਭਾਵੇਂ ਵਿਹਲਾ ਜਿਹੜਾ ਨਸ਼ਾ ਨਾ ਕਰਦਾ। ਜੇ ਮੈਂ ਸਹੀ ਹੋਵਾਂ, ਗਲਤ ਨਾ ਹੋਵਾਂ, ਨੱਬੇ ਫੀਸਦੀ ਨੌਜਵਾਨ ਬੱਚੇ ਸਾਰੇ ਇਸੇ ਕੰਮ ਤੇ ਲੱਗ ਗਏ। ਵੱਡੇ ਵੀ ਸਾਰੇ ਸ਼ਿਕਾਰ ਨੇ, ਉੱਥੇ ਵੀ ਪਾਰਟੀਆਂ ਹੁੰਦੀਆਂ ਰਾਤ ਨੂੰ।
ਬਾਪੂਆਂ ਕੋਲ ਪੈਸੇ ਹੈ ਨਹੀਂ, ਬਾਪੂ ਕੰਮ 'ਚ ਮਸਰੂਫ ਹੈ, ਉਹਨੂੰ ਪਤਾ ਹੀ ਨਹੀਂ ਕਿ ਮੁੰਡਾ ਕਰ ਕੀ ਰਿਹਾ ਜੀ। ਕਿਸੇ ਟਾਈਮ ਪੰਜ ਚਾਰ ਨਿਆਣੇ ਹੁੰਦੇ ਸੀ, ਬਰਾਬਰ ਦੇ ਚਾਰ ਪੰਜ ਭਰਾ ਹੁੰਦੇ ਸੀ, ਸ਼ਾਮ ਤੱਕ ਉਹ ਬਾਪੂ ਨੂੰ ਦੱਸਦੇ ਨੇ ਇਹਨੂੰ ਬੰਦੇ ਦਾ ਪੁੱਤਰ ਬਣਾ ਜੇ ਨਸ਼ਾ ਕਰਦਾ। ਹੁਣ ਤੇ ਇੱਕ ਇੱਕ ਹੈ, ਤੁਹਾਨੂੰ ਤਾਂ ਪਤਾ ਹੀ ਉਦੋਂ ਲੱਗਦਾ ਜੋ ਪੰਜ ਸੱਤ ਸਾਲ ਹੋ ਗਏ ਹੁੰਦੇ ਨਸ਼ਾ ਕਰਦੇ। ਨਾ ਤੇ ਮਾਂ ਦੱਸਦੀ ਤੁਹਾਨੂੰ, ਪਰਦਾ ਰੱਖਦੀ ਹੈ ਕਿ ਪਿਓ ਨੂੰ ਨਾ ਪਤਾ ਲੱਗੇ। ਕੋਈ ਬਰਾਬਰ ਦਾ ਭਰਾ ਹੈ ਨਹੀਂ ਜਿਹੜਾ ਉਹਨੂੰ ਕੋਈ ਛਿੱਤਰ ਫੇਰ ਸਕੇ ਜਾਂ ਉਹਦਾ ਕੰਨ ਮਰੋੜ ਸਕੇ ਛੋਟੇ ਦਾ। ਮੈਂ ਬਾਪ ਦੱਸਣਾ, ਬਾਪ ਜਿਹੜੇ ਨੇ, ਪਿਓ ਜਿਹੜੇ, ਉਹਨਾਂ ਨੂੰ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਬਾਅਦ ਪਤਾ ਲੱਗਦਾ ਜਦੋਂ ਅਖੀਰਲਾ ਟਾਈਮ ਆ ਜਾਂਦਾ। ਮਾਂ ਵੀ ਪਰਦਾ ਰੱਖੀ ਰੱਖਦੀ। ਆ ਜੋ ਤੁਹਾਡਾ ਹਾਲ ਹੋਇਆ, ਆ ਬੈਠੀ ਹੋ ਤੁਸੀਂ ਭੈਣੋ ਮੇਰੀ ਹੈ ਮਾਓ, ਕੋਈ ਸੋਨੇ ਦਾ ਜ਼ੇਵਰ ਅਜੇ ਤੱਕ ਪਾ ਕੇ ਕਿਤੇ ਵਿਆਹ ਦੀ ਵੀ ਗਈ ਹੋ ਤਰਨ ਤਾਰਨ ਕਿਤੇ? ਕੋਈ ਵਾਲੀ ਨਹੀਂ ਪਾਉਂਦਾ, ਕੋਈ ਵਿਚਾਰੀ ਹੱਥ ਦੇ ਵਿੱਚ ਅੰਗੂਠੀ ਨਹੀਂ ਪਾ ਸਕਦਾ, ਕੋਈ ਕੜਾ ਵੀ ਸੋਨੇ ਦਾ ਨਹੀਂ ਪਾ ਸਕਦਾ। ਕਿਸ ਕਿਸਮ ਦੇ ਆਜ਼ਾਦਾਂ ਅਸੀਂ ਆਪਣੇ ਦੇਸ਼ 'ਚ ਬੈਠੇ ਹਾਂ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ, ਬਾਕੀ ਆ ਝੂਠ ਸੱਚ ਤੋਂ ਪਾਸੇ ਕਰੀਏ ਕੰਮ। ਆ ਗਰੀਬ ਵਰਗ ਇੱਥੇ ਬੈਠਾ, ਵੇਖੋ ਆਟਾ ਦਾਲ ਦੀ ਸਕੀਮ ਜਿਹੜੀ ਹੈ ਬੀਬੀ ਸੋਨੀਆ ਗਾਂਧੀ, ਡਾਕਟਰ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਜੀ ਲੈ ਕੇ ਆਏ ਸੀ। ਅਸੀਂ ਤੀਹ ਕਿਲੋ ਦਿੰਦੇ ਸੀ ਇੱਕ ਆਦਮੀ ਨੂੰ ਰਾਸ਼ਨ, ਇਹ ਤੀਹ ਤੋਂ ਹੁਣ ਪੰਜ ਤੇ ਆ ਗਏ ਜੀ। ਕਿਉਂ ਸਹੀ ਹੈ ਕਿ ਨਹੀਂ ਜੀ? ਮੈਨੂੰ ਦੱਸੋ ਸਹੀ ਹੈ ਕਿ? ਅੱਗੇ ਬਿਆਲੀ ਲੱਖ ਕਾਰਡ ਸੀ ਪੰਜਾਬ 'ਚ, ਬਿਆਲੀ ਲੱਖ ਲੋਕਾਂ ਨੂੰ ਅਸੀਂ ਆਟਾ ਦਿੰਦੇ ਸੀ ਜਾਂ ਬਾਕੀ ਰਾਸ਼ਨ ਦਿੰਦੇ ਸੀ। ਹੁਣ ਬਾਰਾਂ ਲੱਖ ਪਿਛਲੇ ਮਹੀਨੇ ਆ ਝਾੜੂ ਵਾਲਿਆਂ ਨੇ ਤੇ ਬੀਜੇਪੀ ਨੇ ਰਾਸ਼ਨ ਹੀ ਕੱਢਤਾ, ਮੋਦੀ ਨੇ ਵੀ ਕੱਢਤਾ ਕਿ ਜੇ ਪੰਜਾਬ ਨੇ ਵੋਟ ਹੀ ਨਹੀਂ ਪਾਣੇ ਮੈਂ ਰਾਸ਼ਨ ਕਿਉਂ ਦੇਣਾ ਇਹਨਾਂ ਨੂੰ। ਆ ਮੈਂ ਰਾਹ ਦੇ ਵਿੱਚ ਡਿੰਪਾ ਜੀ ਨੂੰ ਕਹਿ ਰਿਹਾ ਸੀ, ਆ ਦੋ ਘਰਾਂ ਦੇ ਝੰਡੇ ਮੈਂ ਵੇਖੇ ਨੇ ਭਾਜਪਾ ਵਾਲਿਆਂ ਦੇ ਲੱਗੇ, ਜਿਹੜੇ ਹਰ ਪਾਸਿਓਂ, ਭਾਵੇਂ ਕਿਸਾਨੀ ਦੀ ਗੱਲ ਕਰ ਦੋ, ਭਾਵੇਂ ਦਲਿਤ ਭਾਈਚਾਰੇ ਦੀ ਗੱਲ ਕਰ ਦੋ, ਭਾਵੇਂ ਗਰੀਬ ਵੀਰਾਂ ਦੀ ਕਰ ਲਓ, ਭਾਵੇਂ ਸਾਡਾ ਇਤਿਹਾਸ ਬਦਲਣ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਗੱਲ ਕਰ ਲਓ, ਭਾਜਪਾ ਤੇ ਹੈ ਹੀ ਐਂਟੀ ਪੰਜਾਬ ਹੈ, ਪੰਜਾਬ ਦੇ ਖਿਲਾਫ ਹੈ, ਸੋਚ ਹੀ ਪੰਜਾਬ ਦੇ ਖਿਲਾਫ ਹੈ। ਅਜੇ ਵੀ ਲੋਕ ਝੰਡੇ ਲਾਈ ਫਿਰਦੇ ਨੇ ਪੰਜਾਬ ਯੂਨੀਵਰਸਿਟੀ 'ਚ। ਹੁਣ ਤੁਸੀਂ ਵੇਖਿਆ ਕੀ ਹੋਇਆ। ਤਾਂ ਮੈਂ ਤੁਹਾਨੂੰ ਬੇਨਤੀ ਬੜੀ ਗੰਭੀਰਤਾ ਨਾਲ ਕਰਨ ਵਾਸਤੇ ਆਇਆ। ਓਲਡ ਏਜ ਪੈਨਸ਼ਨ ਅਸੀਂ ਪੰਦਰਾਂ ਸੌ ਕੀਤੀ ਸੀ, ਕਹਿੰਦੇ ਸੀ ਪੱਚੀ ਸੌ ਦਾਂਗੇ, ਕਿਸੇ ਨੂੰ ਮਿਲਿਆ ਦੱਸੋ? ਕੋਈ ਸ਼ਗਨ ਸਕੀਮ ਮਿਲੀ ਕਿਸੇ ਨੂੰ? ਮੈਂ ਤੁਹਾਨੂੰ ਬੇਨਤੀ ਤਾਂ ਕਰ ਰਿਹਾ, ਹਾਂ ਨਾ ਚ ਕੋਈ ਜਵਾਬ ਤੇ ਦੇ ਦਿਓ, ਮੈਨੂੰ ਪਤਾ ਲੱਗੇ। ਜੇ ਮਿਲ ਗਿਆ ਤਾਂ ਵੀ ਦੱਸ ਦਿਓ ਮਿਲ ਗਈ। ਤੁਸੀਂ ਵੇਖੋ ਨਾ ਬੁਢਾਪਾ ਪੈਨਸ਼ਨ ਚ ਵਾਧਾ, ਇਹਨਾਂ ਨੂੰ ਕਿਹੜੀ ਗੱਲ ਦੀ ਵੋਟ? ਮੈਂ ਇੰਨਾ ਪੁੱਛਣਾ ਚਾਹੁੰਦਾ, ਇਹ ਭਗਵੰਤ ਮਾਨ ਜੀ ਕਿਹੜੀ ਗੱਲ ਦੀ ਵੋਟ ਮੰਗਦੇ ਹੋ? ਤੇ ਮੈਂ ਇੱਕ ਗੱਲ ਅਖੀਰ ਤੇ ਤੁਹਾਨੂੰ ਇੱਕ ਹੋਰ ਸਵਾਲ ਕਰਦਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮੁਕਤ ਕਰਨਾ ਪੈਣਾ, ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ।
ਤੇ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਲੰਟੀਅਰ ਜਾਂ ਭੁੱਖੜ ਕੇ ਕੀ ਕਹਿੰਦੇ ਇਹਨਾਂ ਨੂੰ, ਉਹ ਮੈਨੂੰ ਦੱਸੋ। ਕੋਈ ਕੈਂਡੀਡੇਟ ਨਹੀਂ ਲੱਭਾ। ਸੋਹਲ ਸਾਹਿਬ ਦੀ ਮੌਤ ਤੋਂ ਬਾਅਦ ਹਰਮੀਤ ਸਿੰਘ ਸੰਧੂ ਉਹੀ ਕੈਂਡੀਡੇਟ ਬਣਾ ਲਏ। ਸੰਧੂ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਸੰਧੂ ਸਾਹਿਬ ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ, ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ। ਤੂੰ ਚੋਣ ਨਿਸ਼ਾਨ ਹੀ ਬਦਲਦਾ ਰਹਿੰਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਕੋਈ ਤੁਹਾਡੀ ਬੰਧੂਆ ਵੋਟ ਇੱਕ ਜਿੱਧਰ ਤੂੰ ਤੁਰ ਜਾਣਾ ਉਹਦੇ ਪਿੱਛੇ ਪਿੱਛੇ ਤੇਰੇ ਲੋਕਾਂ ਨੇ ਤੁਰੀ ਜਾਣਾ। ਜੇ ਤੇਰਾ ਦੀਨ ਨਹੀਂ, ਤੇਰਾ ਕੋਈ ਇਮਾਨ ਨਹੀਂ, ਤੇ ਵੋਟਰ ਤਾਂ ਬੜਾ ਸਿਆਣਾ ਜੀ। ਤੇਰਾ ਤਾਂ ਦੀਨ ਨਹੀਂ, ਤੇਰਾ ਇਮਾਨ ਨਹੀਂ, ਕਿਉਂਕਿ ਤੂੰ ਤਾਕਤ ਚ ਰਹਿਣਾ, ਐਮਐਲਏ ਬਣਨਾ ਤੇ ਦੂਜਾ ਕੰਮ ਚੱਲਣਾ ਜੀ। ਤੇ ਜੇ ਆਪਾਂ ਨਿਆਣਿਆਂ ਦਾ ਹੋਰ ਨੁਕਸਾਨ ਕਰਾਂਗੇ ਫਿਰ ਰੱਜ ਕੇ ਵੋਟਾਂ ਪਾਓ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਲੰਬੀ ਗੱਲ ਨਹੀਂ ਦੇਗਾ। ਜੇ ਤੇ ਚਾਹੁੰਦੇ ਹੋ ਫਿਰੌਤੀਆਂ ਦੇ ਟੈਲੀਫੋਨ ਹਟਣ, ਜੇ ਤੁਸੀਂ ਚਾਹੁੰਦੇ ਹੋ ਆ ਜਿਹੜੇ ਗੈਂਗਸਟਰ ਨੇ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਨਸ਼ੇ ਦੇ ਇਹ ਵਪਾਰੀਆਂ ਨੂੰ ਨੱਥ ਪਏ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਨਹੀਂ ਜੇ ਪਾ ਸਕਦਾ।